ਨਸ਼ਿਆਂ ਵਿਰੁੱਧ ਯੁੱਧ ਚਲਾਉਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਹੁਣ ਮੁੱਖ ਮੰਤਰੀ ਨਹੀਂ ਰਹੇ। ਔਰ ਦੂਜੇ ਪਾਸੇ ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਪੰਜਾਬ ਪੁਲਿਸ ਦੇ ਮੁਖੀ ਦਾ ਬਿਆਨ ਆ ਗਿਆ, ਬਹੁਤ ਵੱਡਾ ਬਿਆਨ। ਔਰ ਦੂਜੇ ਪਾਸੇ ਪਿੰਡੋ ਪਿੰਡੀ ਰੌਲਾ ਪੈ ਚੁੱਕਿਆ ਔਰ ਮਾਤਮ ਛਾ ਗਿਆ। ਬਹੁਤ ਵੱਡੀ ਖਬਰ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਜਿਹੜੀ ਵੀਡੀਓ ਦਿਖਾਊਂਗਾ ਹੈਰਾਨ ਹੋ ਜਾਓਗੇ ਕਿ ਪੰਜਾਬ ਦੇ ਵਿੱਚ ਪਿੰਡੋ ਪਿੰਡੀ ਰੌਲਾ ਕਿਵੇਂ ਪੈ ਗਿਆ ਔਰ ਮਾਤਮ ਕਿਵੇਂ ਛਾ ਗਿਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛਿੜਿਆ ਹੋਇਆ ਸੀ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਇੱਕ ਬਿਆਨ ਆ ਜਾਂਦਾ ਹੈ, ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮੱਚ ਜਾਂਦੀ ਹੈ ਔਰ ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਜਾਂਦੇ ਨੇ। ਔਰ ਦੂਜੇ ਪਾਸੇ ਨਸ਼ਿਆਂ ਦੇ ਵਿਰੁੱਧ ਚਲਾਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ Bhagwant Mann, ਜਿਨ੍ਹਾਂ ਵੱਲੋਂ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਗਈ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ, ਔਰ ਅੱਜ ਦੁਪਹਿਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਪੰਜਾਬ ਦੇ ਗੌਰਵ ਯਾਦਵ ਡੀਜੀਪੀ ਦੁਆਰਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਤੱਥ ਧਰੇ ਜਾਂਦੇ ਆ ਕਿ ਪੰਜਾਬ ਦੇ ਵਿੱਚੋਂ ਅੱਜ ਡੈਡਲਾਈਨ ਖਤਮ ਹੋਣੀ ਸੀ। ਅੱਜ ਇਕੱਤੀ ਤਰੀਕ ਆ, ਸਾਰਿਆਂ ਨੂੰ ਯਾਦ ਹੈ। ਪੰਜਾਬ ਨੂੰ ਅੱਜ ਦੀ ਡੇਟ ਦੇ ਵਿੱਚ ਸਰਕਾਰ ਔਰ ਪ੍ਰਸ਼ਾਸਨ ਮੰਨਿਓ ਡੈਡਲਾਈਨ ਦਾ ਜਿਹੜਾ ਕਿ ਟੈਗ ਦਿੱਤਾ ਗਿਆ। ਔਰ ਦੂਜੇ ਪਾਸੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛਿੜਿਆ ਸੀ, ਉਹਦੇ ਨਾਲ ਅੱਜ ਪੰਜਾਬ ਦੇ ਵਿੱਚ ਕਿਵੇਂ ਸੱਥਰ ਵਿਛੇ ਨੇ ਔਰ ਕਿਵੇਂ ਪੰਜਾਬ ਦੇ ਅੰਦਰ ਇੱਕੋ ਹੀ ਘਰ ਦੇ ਵਿੱਚ ਤਿੰਨ ਤਿੰਨ ਔਰਤਾਂ ਵਿਧਵਾ ਹੋ ਜਾਂਦੀਆਂ ਨੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਦਾਅਵਾ ਸੀ ਉਹ ਬਿਲਕੁਲ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਝੂਠਾ ਪੈ ਗਿਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਮੁੱਖ ਮੰਤਰੀ ਨਹੀਂ ਰਹੇ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਵਾਅਦਾ ਕੀਤਾ ਉਹ ਤੁਹਾਡੇ ਸਾਹਮਣੇ ਕਰਾਂਗੇ ਕਿ ਉਹ ਪਰਿਵਾਰ ਬਿਲਕ ਕਿਵੇਂ ਰਿਹਾ। ਗੌਰਵ ਯਾਦਵ ਡੀਜੀਪੀ ਪੰਜਾਬ ਦੇ ਇੱਕ ਬਹੁਤ ਵੱਡਾ ਦਾਅਵਾ ਕਰ ਦਿੰਦੇ ਨੇ, ਕਿਉਂਕਿ ਉਹ ਮੁੱਖ ਮੰਤਰੀ ਦੇ ਕਹਿਣ ਤੇ ਜਾਂ ਫਿਰ ਪ੍ਰਸ਼ਾਸਨ ਆਪਣੇ ਦਾਅਵੇ ਕਰਦਾ ਹੈ। ਤਾਂ ਹੁਣ ਦੇਖੋ ਵੀ ਆਪਣਾ ਕੰਮ ਕਰਦੇ ਹੋਏ ਆ ਗੌਰਵ ਯਾਦਵ ਨੇ, ਡੀਜੀਪੀ ਪੰਜਾਬ ਦੇ, ਸਾਡੇ ਪੰਜਾਬ ਦੀ ਪੁਲਿਸ ਦੇ ਮੁਖੀ ਨੇ, ਪਰ ਉਹਨਾਂ ਦਾ ਕੀ ਬਿਆਨ ਆ ਔਰ ਇਧਰਲੇ ਪਾਸੇ ਸੱਥਰ ਵਿਛੇ ਪਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਆਖਰ ਮਾਮਲਾ ਕੀ ਹੈ। ਸੁਣੋ।
ਤਾਂ ਤੇਰੇ ਲਈ ਮੈਂ ਬਹੁਤ ਕੁਛ ਕੀਤਾ, ਬਹੁਤ ਕੁਛ ਬਣਾ ਚੁੱਕੀ ਆ। ਮੈਂ ਜਵਾਨੀ ਦੇ ਵਿੱਚ ਪਾਲਿਆ ਸੀ ਇਹ। ਜਵਾਨੀ ਚ ਰੰਡਪੁਣੇ ਦੇ ਵਿੱਚ ਬਹੁਤ ਔਖਾ ਪਾਲਣਾ। ਚਾਰ ਦਿਨ ਹੋ ਗਏ ਸਾਡੇ ਪਿੰਡ ਰੋੜੀ ਕਪੂਰੇ ਮੋਲਕ ਆਇਆ ਸੀ। ਮੈਂ ਉਹਦੇ ਪਈ ਸੀ, ਮੈਂ ਕਿਹਾ ਮੈਨੂੰ ਲੈ ਕੇ ਜਾਓ, ਮੈਂ ਹੱਡ ਬੀਤੀ ਦੱਸਾਂ। ਮੇਰੇ ਪਿੰਡ ਰੋੜੀ ਕਪੂਰੇ ਦੇ ਵਿੱਚ ਘਰ ਘਰ ਚਿੱਟਾ ਵਿਕਦਾ, ਮੈਨੂੰ ਪਤਾ ਜਿੱਥੇ ਵਿਕਦਾ।
ਸ਼ਰੇਆਮ ਵਿਕਦਾ ਜੀ ਰੋੜੀ ਕਪੂਰੇ ਦੇ ਵਿੱਚ, ਸ਼ਰੇਆਮ ਵਿਕਦਾ। ਮੇਰਾ ਮੈਂ ਆਪਦੀ ਐਫਡੀ ਲਾ ਕੇ ਮੈਂ ਫਿਰ ਜ਼ਮਾਨਤ ਕਰਾਈ ਸੀ। ਆਹ ਮੇਰੇ ਗਲੇ 'ਚ ਕੈਂਸਰ ਬਣਿਆ ਪਿਆ, ਮੈਂ ਆਪਰੇਸ਼ਨ ਕਰਾਉਣਾ ਸੀ, ਉਹ ਪੈਸੇ ਮੈਂ ਇਹਦੇ ਤੇ ਲਾਤੇ। ਸੱਸ ਨੇ ਪੈਸੇ ਦਿੱਤੇ, ਮੈਂ ਰੰਡੀ ਤੀਵੀਂ, ਮੈਂ ਰੰਡੀ ਤੀਵੀਂ ਇਹ ਆ। ਮੇਰੇ ਇੱਕੋ ਹੀ ਗੁੱਡੀ ਸੀ, ਮੇਰੇ ਹੋਰ ਕੋਈ ਬੱਚਾ ਵੀ ਹੈ ਨਹੀਂ, ਮੇਰੇ ਘਰ ਵਾਲਾ ਵੀ ਹੈ ਨਹੀਂਗਾ।
ਤੇ ਭਗਵੰਤ ਸਿੰਘ ਮਾਨ ਤੇ ਡੀਜੀਪੀ ਪੰਜਾਬ ਕਹਿੰਦੇ ਸੀ ਕਿ ਇਕੱਤੀ ਤਰੀਕ ਤੋਂ ਬਾਅਦ ਤੁਹਾਨੂੰ ਚਿੱਟਾ ਨਹੀਂ ਮਿਲੇਗਾ, ਡੈਡਲਾਈਨ ਹੈ। ਤਾਂ ਆਹ ਕੀ ਹੈ? ਇੱਕ ਘਰ ਦੇ ਵਿੱਚ ਤਿੰਨ ਵਿਧਵਾਵਾਂ।
ਜਿੱਦੇ ਮੋਲਕ ਆਇਆ ਮੈਨੂੰ ਬੁਲਾਉਣ, ਮੈਂ ਸਟੇਟ ਤੇ ਖੜ ਕੇ ਕਹੂੰ, ਮੈਂ ਜ਼ਿਮੀਂਦਾਰਾਂ ਦੇ ਮੁੰਡਿਆਂ ਦੇ ਮਜਮਾ ਸਿੱਖਾਂ ਦੇ ਹੱਥ ਤਰੂ, ਅੱਜ ਅੱਜ ਮੁੰਡੇ ਚਿੱਟਾ ਲਾਈ ਜਾਂਦੇ ਆ। ਵੀ ਕਹਿੰਦੇ ਵੀ ਚਿੱਟਾ ਨਹੀਂ ਮਿਲਦਾ। ਜਿਹੜੇ ਕੱਲ ਚਾਰ ਮੁੰਡੇ ਇਹਦੇ ਸਣੇ ਫੜੇ ਆ, ਇੱਕ ਮੁੰਡੇ ਤੋਂ ਪੰਜ ਗ੍ਰਾਮ ਸਾਡੇ ਮੂਹਰੇ ਕੀਤਾ ਮੁਲਾਜ਼ਮਾਂ ਨੇ, ਇੱਕ ਤੋਂ ਖਣੀ ਕਿੰਨਾ ਕੀਤਾ ਵੀ ਜਾਣੀ ਕਿ ਹੈਗੀ ਸੀ ਐਡੀ ਡਲੀ।
ਪਰਿਵਾਰ ਦਾ ਬਾਈ ਸਾਲਾਂ ਦਾ ਨੌਜਵਾਨ ਜਿਹਨੇ ਆਸਰਾ ਬਣਨਾ ਸੀ, ਜਿਹਨੇ ਨਾਲ ਖੜਨਾ ਸੀ, ਜਿਹਨੇ ਮੋਢੇ ਨਾਲ ਮੋਢਾ ਜੋੜ ਕੇ ਪਰਿਵਾਰ ਚੱਕਣਾ ਸੀ, ਅੱਜ ਉਹ ਪਰਿਵਾਰ ਸਾਹਮਣੇ ਫਰਿੱਜ ਦੇ ਵਿੱਚ ਪਿਆ ਤੇ ਲਾਸ਼ ਬਣਿਆ ਪਿਆ। ਤੇ ਤੁਹਾਡਾ ਚਿੱਟਾ ਖਤਮ ਕਿੱਥੇ ਹੈ?
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਪੰਜਾਬ ਦੇ ਗੌਰਵ ਯਾਦਵ ਡੀਜੀਪੀ, ਇੱਕ ਘੰਟਾ ਪਹਿਲਾਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਨਾਂ ਦੀ, ਪੰਜਾਬ ਦੇ ਮੁਖੀ ਨੇ ਉਹ ਪੁਲਿਸ ਦੇ, ਪੂਰੇ ਪ੍ਰਸ਼ਾਸਨ ਦੇ। ਉਹ ਕਹਿੰਦੇ ਨੇ ਵੀ ਅੱਜ ਦੀ ਤਰੀਕ ਡੈਡਲਾਈਨ ਮੰਨੀ ਗਈ ਹੈ, ਸਰਕਾਰ ਬੰਨੀਓ ਵੀ, ਪ੍ਰਸ਼ਾਸਨ ਬੰਨੀਓ ਵੀ, ਕਿ ਪੂਰੇ ਪੰਜਾਬ ਦੇ ਅੰਦਰ ਅੱਜ ਦੀ ਤਰੀਕ ਦੇ ਵਿੱਚ ਨਸ਼ਾ ਮੁਕਤੀ ਟੈਗ ਦੇ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ, ਉਹਨਾਂ ਦੇ ਹੀ ਕਹਿਣ ਦੇ ਉੱਤੇ ਇਹ ਪ੍ਰੈਸ ਕਾਨਫਰੰਸ ਹੁੰਦੀ ਆ। ਔਰ ਗੌਰਵ ਯਾਦਵ ਜਿਹੜੇ ਪੰਜਾਬ ਦੇ ਡੀਜੀਪੀ ਨੇ, ਉਹਨਾਂ ਨੇ ਦਾਅਵਾ ਤਾਂ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਕਿ ਭਾਈ ਜੰਗ ਹਲੇ ਜਾਰੀ ਹੈ, ਪੁਲਿਸ ਦਾ ਨਹੀਂ ਇਹਦੇ ਵਿੱਚ ਕਸੂਰ ਹੁੰਦਾ। ਪਰ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਪਿੱਛੋਂ ਪਾਵਰ ਜਿਹੜੀ ਇਸਤੇਮਾਲ ਕਰਨ ਨੂੰ ਕਿਹਾ ਜਾਂਦਾ, ਉਹਨਾਂ ਨੇ ਤਾਂ ਉਹੀ ਕਰਨੀ ਹੈ। ਜਿਵੇਂ ਕਿ ਪਿੱਛੋਂ ਉਹਨਾਂ ਨੂੰ ਕਿਹਾ ਜਾਂਦਾ ਕਿ ਪੰਜਾਬ ਦੇ ਜਿੰਨੇ ਵੀ ਨੌਜਵਾਨ ਉਹਨਾਂ ਦੇ ਵੱਡੇ ਪੱਧਰ ਤੇ ਐਨਕਾਊਂਟਰ ਜੇਕਰ ਤੁਸੀਂ ਕਰੋਗੇ ਤਾਂ ਤੁਹਾਡੀਆਂ ਪੋਸਟਾਂ ਵਧਾ ਦਿੱਤੀਆਂ ਜਾਣਗੀਆਂ। ਇਹੀ ਪੰਜਾਬ ਦੀ ਜਨਤਾ ਦੀ ਆਵਾਜ਼ ਆ ਮੁੱਖ ਮੰਤਰੀ ਸਾਹਿਬ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੈ ਕੇ ਆਂਦਾ, ਇਹ ਪੰਜਾਬ ਦੀ ਜਨਤਾ ਦੀ ਆਵਾਜ਼ ਹੈ। ਕਹਿੰਦੇ ਹੁਣ ਪੰਜਾਬ ਦਾ ਮੁੱਖ ਮੰਤਰੀ ਸਾਰੀਆਂ ਗੱਲਾਂ ਤੋਂ ਤਿਲਕ ਗਿਆ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੁਣ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਨੂੰ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਸਾਡੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ Bhagwant Mann ਸਰਕਾਰ ਆ ਜਿਹੜੀ ਅਸੀਂ ਬਾਈ ਦੇ ਵਿੱਚ ਵੱਡੀ ਬਹੁਮਤ ਦੇ ਨਾਲ ਲੈ ਕੇ ਆਂਦੀ, ਤਾਂ ਇਹ ਸਰਕਾਰ ਸਾਡਾ ਸਾਰਾ ਕੁਝ ਸਮੇਟੂਗੀ। ਯਾਨੀ ਸਾਡੇ ਦਿਲਾਂ ਨੂੰ ਉਹ ਜਿਹੜਾ ਠੇਸ ਪਹੁੰਚਾਈ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ, ਜਿਹੜੇ ਜ਼ਖਮ ਪੁਰਾਣੀਆਂ ਸਰਕਾਰਾਂ ਨੇ ਦਿੱਤਾ, ਹੋ ਸਕਦਾ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ Bhagwant Mann ਸਰਕਾਰ ਉਹਨਾਂ ਜ਼ਖਮਾਂ ਤੇ ਮੱਲਮ ਲਾ ਕੇ ਠੀਕ ਕਰਨ ਦਾ ਕੰਮ ਕਰੂਗੀ, ਪਰ ਨਹੀਂ, ਕਿਉਂਕਿ ਇੱਕ ਇੱਕ ਘਰ ਦੇ ਵਿੱਚ ਤਿੰਨ ਤਿੰਨ ਵਿਧਵਾਵਾਂ ਹੋਣ ਤਾਂ ਤੁਹਾਡੇ ਸਾਹਮਣੇ ਅੱਜ ਦੀ ਤਰੀਕ ਡੈਡਲਾਈਨ ਹੈ ਔਰ ਅੱਜ ਦੀ ਤਰੀਕ ਦੇ ਵਿੱਚ ਤਿੰਨ ਔਰਤਾਂ ਵਿਧਵਾ ਹੋ ਜਾਂਦੀਆਂ ਨੇ, ਕਿਉਂਕਿ ਇੱਕ ਬਾਈ ਸਾਲਾ ਨੌਜਵਾਨ ਰੋੜੀ ਕਪੂਰਾ ਦੇ ਵਿੱਚ ਇੱਕ ਬਾਈ ਸਾਲ ਦਾ ਨੌਜਵਾਨ ਮਾਰਿਆ ਗਿਆ ਚਿੱਟੇ ਦੇ ਨਾਲ। ਕਿ ਉੱਥੇ ਚਿੱਟਾ ਨਹੀਂ ਵਿਕ ਰਿਹਾ, ਉਹ ਪੰਜਾਬ ਦੇ ਲੋਕ ਕਹਿ ਰਹੇ ਨੇ, ਉਹ ਰੋ ਰਹੀਆਂ ਨੇ ਮਾਵਾਂ, ਕਹਿੰਦੀਆਂ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਵਿਕਦਾ। ਕਿਹੜੀ ਡੈਡਲਾਈਨ ਆ? ਤਾਂ ਫਿਰ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੁਆਰਾ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹਦੇ ਵਿੱਚ ਤਾਂ ਭਾਈ ਉਹਨਾਂ ਨੇ ਕਿਹਾ ਹਾਲੇ ਜੰਗ ਜਾਰੀ ਆ, ਪਰ Bhagwant Mann ਮੁੱਖ ਮੰਤਰੀ ਨੇ ਅੱਜ ਦੀ ਤਰੀਕ ਆ ਜਿਹੜੀ ਉਹਨੂੰ ਪੰਜਾਬ ਪ੍ਰਤੀ ਡੈਡਲਾਈਨ ਕਿਹਾ ਗਿਆ ਕਿ ਅੱਜ ਤੋਂ ਬਾਅਦ ਤੁਹਾਨੂੰ ਪੰਜਾਬ ਦੇ ਅੰਦਰ ਚਿੱਟਾ ਨਹੀਂ ਮਿਲਣਾ, ਕੋਈ ਵੀ ਨਸ਼ਾ ਨਹੀਂ ਮਿਲਣਾ। ਤਾਂ ਅੱਗੇ ਹਲੇ ਹੋਰ ਵੀ ਮਾਮਲੇ ਸਾਹਮਣੇ ਆ ਸਕਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਧ ਹੋਣਾ। ਪਰ ਪੰਜਾਬ ਦੇ ਮੁੱਖ ਮੰਤਰੀ ਮੈਨੂੰ ਲੱਗਦਾ ਕਿ ਕਿਸੇ ਵੀ ਮੁੱਦੇ ਦੇ ਪ੍ਰਤੀ ਸਿੱਧ ਸਾਬਤ ਨਹੀਂ ਹੁੰਦੇ ਕਿ ਜਿਹੜੇ ਕੰਮ ਲੋਕਾਂ ਦੇ ਕਰਨੇ ਚਾਹੀਦੇ ਆ ਉਹਨਾਂ ਉੱਤੇ ਭਗਵੰਤ ਮਾਨ ਸਾਹਿਬ ਅੱਜ ਤੱਕ ਕੋਈ ਵੀ ਕੰਮ ਨਹੀਂ ਕਰ ਪਾਏ।
ਤਾਂ ਹੁਣ ਮੈਂ ਪੁੱਛਣਾ ਚਾਹੂੰਗਾ ਸਾਡੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਔਰ ਸਾਡੇ ਬਜ਼ੁਰਗ ਬੱਚਿਆਂ ਤੋਂ ਕਿ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੀ ਰਾਏ ਕੀ ਹੈ, ਕਮੈਂਟ ਜ਼ਰੂਰ ਕਰਨੇ ਆ ਤਾਂ ਕਿ ਮੈਨੂੰ ਪਤਾ ਲੱਗੇ ਪੰਜਾਬ ਦੇ ਅੰਦਰ ਇਸ ਵੀਡੀਓ ਦੇ ਪ੍ਰਤੀ, ਇਹ ਸੰਦੇਸ਼ ਦੇ ਪ੍ਰਤੀ ਤੁਹਾਡਾ ਕੀ ਕਹਿਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਔਰ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।